ਚੱਲ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ। ਮੈਂ ਤੁਹਾਡਾ ਆਦਰਸ਼ ਸੀ। ਆ ਮੇਰਾ ਛੋਟਾ ਜਿਹਾ ਭਾਈ। ਹੈਲੋ।
ਹੈਲੋ, ਹਾਂਜੀ ਦੋਸਤੋ, ਦੇਖੋ ਸਾਡਾ ਕ੍ਰਿਸ਼ਾ ਰੁੱਸ ਕੇ ਬੈਠਾ ਹੈ, ਕਹਿੰਦਾ ਵਲੌਗ ਮੈਂ ਬਣਾਉਣਾ ਹੈ। ਕੈਮਰਾ ਮੈਨੂੰ ਫੜਿਆ ਨਹੀਂ ਜਾਂਦਿਆ।
ਚੱਲ ਕਿੱਦਾਂ ਨਹੀਂ ਤੂੰ ਫਿਰ ਨਾ ਫੋਨ ਲੈ ਕੇ ਦਵਾਂ ਬਹੁਤ। ਕੈਮਰਾਮੈਨ ਬਣਨਾ ਤੂੰ? ਕੈਮਰਾਮੈਨ ਬਣਨਾ ਹੈ? ਕੈਮਰਾ ਤੂੰ ਚਲਾਉਣਾ ਵਾ? ਠੀਕ ਆ, ਅੱਛਾ ਚੱਲ ਮੇਰੇ ਮੂੰਹ ਤੇ ਕਰ।
ਕਿਸ਼ੀ ਕਰੋ ਪਾਪਾ ਕੋ।
ਪਾਪਾ ਜੀ, ਮੈਂ ਤੁਹਾਨੂੰ ਕਿਹਾ ਸੀ।
ਕੀ?
ਚਪੇੜਾਂ ਪੰਜ ਸੱਤ ਸੁੱਟ ਦੋ।
ਕਿੱਥੇ ਜਾਣਾ ਵਾ?
ਵੋਡਾਫੋਨ ਚਲੀ ਗਈ ਇੱਕ ਨੰਬਰ ਤੇ।
ਕਦੋਂ?
ਤੁਸੀਂ ਤਾਂ
ਕਿਹਾ ਸੀ ਮੈਂ? ਝੂਠ ਨਾ ਬੋਲ। ਟੇਸਟ ਹੈ?
ਪਾਪਾ।
ਮੰਮਾ ਨੇ ਚੱਕ ਲਈ, ਮੰਮਾ ਨੇ ਚੱਕ ਲਈ ਆ। ਇਹਦੇ ਬਾਰੇ ਕੀ ਵੇਖਣ ਦੇ ਉਹਨੂੰ? ਦੱਸ।
ਦੇਖੋ, ਦੇਖੋ।
ਕਿੰਨਾ ਹੋ ਗਿਆ ਟਾਈਮ? ਦੱਸਦਾ ਨਹੀਂ। ਓਏ ਕਿਸ਼ੋ, ਰੋਇਆ ਸੀ ਨਾ? ਕਿਉਂ ਰੋਇਆ ਸੀ? ਕਿਉਂ ਵੀ ਵਲੌਗ ਬਣਾਉਣਾ ਤੂੰ? ਕੈਮਰਾ ਫੜਨਾ ਸੀ? ਹੈਂ? ਤੇ ਕਿਹਦਾ ਵਲੌਗ ਬਣਾਉਣਾ? ਮੈਂ ਤੇ ਤੇਰਾ ਬਣਾ ਰਿਹਾ, ਤੂੰ ਕਿਹਦਾ ਬਣਾਉਣਾ ਹੈ?
ਮਿੰਟ ਚ ਖਾ ਲਈ।
ਸਾਰੀਆਂ ਖਾ ਲਈ ਇੱਕੋ ਵਾਰੀ? ਦੇਖੀਂ ਬਿਮਾਰ ਨਾ ਤੂੰ ਦਾਨਿਸ਼।
ਓਹੀ ਵੇਖ ਲਓ ਇਹਦਾ ਏਦਾਂ।
ਸਾਰਾ ਦਿਨ ਦੋਨੋਂ ਭਰਾ ਗੇਮ ਤੇ ਲੱਗੇ ਰਹਿੰਦੇ, ਫੋਨ ਤੇ ਹੀ। ਰੋਟੀ ਵੀ ਇਹਨਾਂ ਨੇ ਏਦਾਂ ਹੀ ਖਾਣੀ ਆ। ਮੈਨੂੰ ਨਹੀਂ ਸਮਝ ਆਉਂਦੀ ਇਹਨਾਂ ਨਿਆਣਿਆਂ ਦਾ ਗਾਂਹ ਕੀ ਬਣਨਾ। ਆਹ ਵੇਖੋ, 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 ਵੇਖੋ।
ਦੇਖੋ, ਸਕੂਲ ਤੋਂ ਆਣ ਕੇ ਵੀ ਇਹੀ ਹਾਲ।
ਛੁੱਟੀ ਵਾਲੇ ਦਿਨ ਤੇ ਬਹੁਤ ਬੁਰਾ ਹਾਲ ਹੁੰਦਾ। ਦੇਖੋ ਹੱਥ ਚੱਲਦੇ, ਮੈਂ ਤੁਹਾਨੂੰ ਵਿਖਾਵਾਂ। ਆਹ ਵੇਖੋ, ਬਾਈਕ ਰੇਸਿੰਗ। ਦੇਖੋ, ਦੇਖੋ।
ਐਕਸਪ੍ਰੈਸ਼ਨ ਵੀ ਚੈੱਕ ਕਰੋ ਨਾਲ ਨਾਲ।
ਤੂੰ ਦਿਖਾ, ਬੱਲੇ, ਤੇਰੀ ਵੀ ਰੇਸ ਲੱਗ ਰਹੀ ਆ। ਤੇਰਾ ਭਲਾ ਹੋ ਜਾਏ, ਤੇਰਾ ਤਾਂ ਕੈਮਰਾ ਬਾਹਰ ਆ ਰਿਹਾ। ਰਬੜ ਭਾਈ, ਵਾਹ ਭਾਈ ਵਾਹ, ਤੋੜ ਵੀ ਲਿਆ ਵਾ, ਸ਼ਾਬਾਸ਼।
ਅਸੀਂ ਪਿਛਲੇ ਹਫ਼ਤੇ ਲੈ ਕੇ ਦਿੱਤਾ ਫੋਨ।
ਵਾਹ ਤੇਰੇ ਮੁੰਡਿਆ।
ਜਦੋਂ ਫੋਨ ਇਹਨਾਂ ਦੇ ਕੋਲ ਹੋਵੇ ਨਾ, ਇਹਨਾਂ ਨੂੰ ਜਿੰਨੀ
ਫੇਰ ਤੇ ਜਿੰਨੀ ਮਰਜ਼ੀ ਆਵਾਜ਼ਾਂ ਮਾਰੀ ਜਾਓ, ਫੇਰ ਤੇ ਭਾਵੇਂ ਜੋ ਮਰਜ਼ੀ ਹੋ ਜਾਏ, ਫੇਰ ਨਹੀਂ ਇਹਨਾਂ ਨੇ ਹਟਣਾ। ਤੁਹਾਡੇ ਬੱਚੇ ਵੀ ਇਦਾਂ ਕਰਦੇ? ਮੈਨੂੰ ਦੱਸਿਓ ਜਰਾ, ਕਮੈਂਟ 'ਚ ਦੱਸਿਓ ਮੈਨੂੰ ਤਾਂ, ਤੁਹਾਡੇ ਬੱਚੇ ਇਦਾਂ ਹੀ ਕਰਦੇ ਆ? ਮੇਰੇ ਤੇ ਬਹੁਤ ਗੰਦੇ ਜੇ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਆ। ਰੋ ਰੋ ਕੇ ਇਹਨਾਂ ਨੇ ਕੰਮ ਕਰਾਉਣੇ ਸਾਰੇ। ਤੇ ਰੋਟੀ ਵੀ ਜਿਹੜੀ ਖਾਣੀ ਆ, ਉਹ ਫੋਨ ਤੋਂ ਬਿਨਾਂ ਨਹੀਂ ਖਾਣੀ, ਫੋਨ ਫੜ ਕੇ ਖਾਣੀ ਆ। ਫੋਨ ਅੱਗੇ ਹੋਊਗਾ ਤੇ ਰੋਟੀ ਲੰਘਣੀ ਆ, ਤੇ ਉਹ ਵੀ ਆਪਣੇ ਹੱਥ ਨਾਲ ਨਹੀਂ, ਹੈ ਨਾ? ਓਏ, ਹੈਂ? ਦੰਦ ਕੱਢਦਾ, ਸ਼ਰਮ ਕਰ ਲੈ ਥੋੜ੍ਹੀ ਤੂੰ ਓਏ, ਹੈਂ? ਬੱਲੇ ਵੇ ਵੇ ਵੇ, ਜ਼ੋਰ ਲੱਗਣ ਦਾ ਦੇਖੋ, ਆਹ ਦੇਖੋ, ਇਹਦਾ ਵੀ ਜ਼ੋਰ ਲੱਗਦਾ ਹੋਣਾ। ਤੂੰ ਦਿਖਾ, ਅੱਖਾਂ ਦੇ ਲਾਗੋਂ ਪਰਾਂ ਕਰ, ਦੂਰ ਹੋ ਕੇ ਵੇਖ।
ਮੈਂ ਦਾਨਿਸ਼ ਨੂੰ ਕਿਹਾ, ਮੈਂ ਕਿਹਾ ਬੱਦਲ ਬੜਾ ਹੋ ਗਿਆ ਬਾਹਰ ਰਮਨ, ਤੇ ਮੈਂ ਕਿਹਾ ਆ ਜਾਓ ਉੱਪਰ ਤੇ ਕਹਿ ਕੇ ਆਵਾਂ ਨਾ, ਫੋਨ ਤੇ ਲੱਗੇ ਨੇ, ਫੋਨ ਤੇ ਲੱਗੇ ਰਹਿਣਾ ਇਹਨਾਂ ਨੇ, ਹਨਾ? ਹਾਂ, ਤੇ ਮੈਂ ਕਹਿ ਕੇ ਆਉਣਾ ਉਹਨਾਂ ਨੂੰ ਦੋਵਾਂ ਨੂੰ ਕਿ ਵੇਖਦੇ ਭਲਾ ਕੀ ਕਹਿੰਦੇ ਆ। ਆ ਜਾਓ। ਦਾਨਿਸ਼, ਦਾਨਿਸ਼।
ਹਾਂਜੀ।
ਉਹ ਬਾਹਰ ਬੱਦਲ ਬੜਾ ਹੋਇਆ, ਮੈਂ ਕਹਿੰਦਾ ਆ ਜਾ, ਨਹੀਂ, ਉਹ ਵੇਖੀਏ, ਮਜ਼ਾ ਬੜਾ ਆਉਂਦਿਆ ਵਾ। ਛੱਡ ਦੇ ਫੋਨ, ਬਾਹਰ ਚ ਦੇਖ ਲਾਂਗੇ ਯਾਰ। ਆ ਜਾਓ, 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 ਜਲਦੀ ਜਲਦੀ ਜਲਦੀ, ਦੌੜੋ ਦੌੜੋ ਦੌੜੋ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੈਲੋ ਗਾਇਸ, ਤੁਹਾਨੂੰ ਆਪਣੇ ਪਿੰਡ ਦਾ ਰੈੱਡ ਫੋਰਟ ਦਿਖਾਈਏ, ਦਿਖਾਓ।
ਮੌਸਮ ਖਰਾਬ ਹੋ ਗਿਆ ਜੀ ਬਿਲਕੁਲ ਸਾਰੇ ਹੀ। ਬੱਚੇ ਦਾਨਿਸ਼ ਤੇ ਕ੍ਰਿਸ਼ ਤੇ ਸਾਰੇ ਪਾਗਲ ਹੋ ਗਏ ਬਾਰਿਸ਼ ਦੇ ਵਿੱਚ ਹੀ। ਤੇ ਇਸ ਕਰਕੇ ਮੈਂ ਜਾ ਰਿਹਾ ਅੰਦਰ, ਕੈਮਰਾ ਖਰਾਬ ਹੋ ਜਾਣਾ, ਗਿੱਲਾ ਹੋ ਗਿਆ ਸਾਰਾ ਹੀ।
ਬਾਰਿਸ਼ ਬੜੀ ਤੇਜ਼ ਹੋ ਗਈ ਸੀ, ਇਸ ਕਰਕੇ ਆਪਾਂ ਵਲੌਗ ਇੱਥੇ ਬੰਦ ਕਰਦੇ। Good bye, bye bye, bye bye. ਹੁਣ ਮਿਲਦੇ ਤੁਹਾਨੂੰ ਅਗਲੇ ਵਲੌਗ।